ਹੈਲੋ ਦੋਸਤੋ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਨਮਸਤੇ ਦੋਸਤੋ। ਅੱਜ ਨਵੀਂ ਵੀਡੀਓ, ਨਵਾਂ ਵਲੌਗ, ਨਵੀਂ ਥਾਂ। ਅੱਜ ਤੁਹਾਨੂੰ ਆਪਾਂ ਲੈ ਕੇ ਚੱਲਦੇ ਆਂ ਆਪਣੇ ਜਗਰਾਉਂ, ਮੋਗਾ, ਫਿਰੋਜ਼ਪੁਰ। ਇੱਧਰ ਆਪਣਾ ਦੁਬਾਰੇ ਫਿਰ ਟੂਰ ਚੱਲਦੇ ਆਂ ਆਪਾਂ। ਅੱਜ ਹੋ ਸਕਦਾ ਤੁਹਾਨੂੰ ਆਪਾਂ ਫਿਰੋਜ਼ਪੁਰ ਦਾ ਜਿਹੜਾ ਪਾਕਿਸਤਾਨ ਬਾਰਡਰ ਆ, ਉਹ ਆਪਾਂ ਤੁਹਾਨੂੰ ਐਕਸਪਲੋਰ ਕਰਾਂਗੇ। ਚੱਲਦੇ ਆਂ ਜੀ, ਨਾਲ ਮੇਰੀ ਮੋਹਿਤ ਆ।
ਹੈਲੋ।
ਤੇ
ਬਾਰਡਰ ਤੇ ਜਾਵਾਂਗੇ, ਬਾਰਡਰ ਵਾਲਾ ਪਿੰਡ ਐਕਸਪਲੋਰ ਕਰਕੇ ਆਵਾਂਗੇ।
ਠੀਕ ਆ। ਦੋਸਤੋ, ਆਪਾਂ ਪੈ ਗਏ ਹੈਗੇ ਆ ਮੋਗਾ ਰੋਡ, ਜਗਰਾਉਂ ਤੋਂ ਮੋਗਾ ਰੋਡ। ਚੱਲਦੇ ਆ ਹੁਣ ਆਪਾਂ ਅਗਲੇ ਡੈਸਟੀਨੇਸ਼ਨ ਤੇ।
Round the wheels on the bus go round and round, all through the town.
ਦੇਖੋ ਜੀ ਰੋਡ ਦਾ view.
The wheels on the bus. The wipers on the bus go swish, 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 swish. The wipers on the bus go swish, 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 all through the town. The wheels on the bus. Yeah! The wheels on the bus. Yeah! The horn on the bus goes beep, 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 beep. The horn on the bus goes beep, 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 all through the town. The wheels on the bus.
ਦੋਸਤੋ, ਆਪਾਂ ਆ ਗਏ ਹੈਗੇ ਆ ਫਿਰੋਜ਼ਪੁਰ ਸਿਟੀ, ਦੇਖ ਸਕਦੇ ਹੋ ਤੁਸੀਂ। Welcome to Firozpur. ਦੋਸਤੋ, ਆਪਾਂ ਪੈ ਗਏ ਹੈਗੇ ਆ ਬਾਰਡਰ ਰੋਡ ਤੇ। ਫਿਰੋਜ਼ਪੁਰ ਫਿਰੋਜ਼ਪੁਰ ਤੋਂ ਜਿਹੜਾ ਬਾਰਡਰ ਨੂੰ ਰਸਤਾ ਜਾਂਦਾ ਸੀ, ਉਹ ਰਸਤਾ। ਆਪਾਂ ਤੁਹਾਨੂੰ ਬਾਰਡਰ ਦੇ ਜੋ ਪਿੰਡ ਨੇ ਨੇੜੇ, ਉਹ ਦਿਖਾਵਾਂਗੇ ਜਾ ਕੇ।
ਆਹ ਦੋਸਤੋ ਦੇਖੋ, ਇਹ ਜਾਂਦਾ ਹੈਗਾ ਜੀ ਆਪਣੇ ਜਿਹੜੇ ਬਾਰਡਰ ਵਾਲੇ ਪਿੰਡ ਆ, ਰਸਤਾ ਉਧਰ ਨੂੰ ਜਾਂਦਾ ਜੀ ਇਹ। ਆਹ ਦੇਖ ਸਕਦੇ ਹੋ, ਅਸੀਂ ਉੱਧਰ ਹੀ ਜਾ ਰਹੇ ਆ। ਆਹ ਦੋਸਤੋ, ਆ ਵੀ ਜਿਹੜਾ ਪਿੰਡ ਹੈਗਾ, ਇਹ ਹੈਗਾ ਗੰਡਾ ਸਿੰਘ ਵਾਲਾ। ਇਹ ਬਾਰਡਰ ਦੇ ਬਿਲਕੁਲ ਨਜ਼ਦੀਕ ਹੀ ਆ ਜੀ। ਇਹ ਪਿੰਡ ਹੁਸੈਨੀ ਵਾਲਾ ਦੇ ਨੇੜੇ ਹੀ ਆ, ਆਪਣੇ ਦਰਿਆ ਦੇ ਬਿਲਕੁਲ ਪਾਸ ਨੇੜੇ। ਇਹ ਦੇਖ ਸਕਦੇ ਹੋ ਤੁਸੀਂ ਪਿੰਡ ਦੀ ਬਿਊਟੀ ਤੇ ਖੇਤ ਜੀਰੀਆਂ ਵੱਢ ਚੁੱਕੇ ਨੇ। ਆਹ ਪਿੰਡ ਬਿਲਕੁਲ ਨਜ਼ਦੀਕ ਆ ਜੀ ਬਾਰਡਰ ਦੇ। ਕਿਹੜਾ ਪਿੰਡ ਹੈ ਮੋਏ?
ਗੰਡਾ ਸਿੰਘ ਵਾਲਾ ਹੀ ਆ।
ਅੱਛਾ, ਗੰਡੂ ਸਿੰਘ, ਅੱਛਾ ਗੰਡੇ ਸਿੰਘ, ਹਜ਼ਾਰਾ ਸਿੰਘ ਹੋਣਾ ਪਿੰਡ।
ਜਾਂ ਹਜ਼ਾਰਾਂ ਸਿੰਘ।
ਇਹ ਪਿੰਡ ਦੋਸਤੋ ਹਜ਼ਾਰਾ ਸਿੰਘ ਵਾਲਾ ਬਿਲਕੁਲ ਬਾਰਡਰ ਦੇ ਨਾਲ ਆ। ਦੇਖ ਸਕਦੇ ਹੋ ਜੀ, ਇਹ ਰੋਡ ਕੱਚੀ ਆ।
On the bus. Yeah! The wheels on
ਅੱਗੇ ਜਾ ਕੇ ਜੀ ਤੁਹਾਨੂੰ ਆਪਾਂ ਹੋ ਸਕਦਾ ਵੀ ਤਾਰਾਂ ਲੱਗੀਆਂ ਹੋਣਗੀਆਂ, ਉਹ ਦਿਖਾਉਣੇ ਆ ਜਾ ਕੇ ਤੁਹਾਨੂੰ ਆਪਾਂ। ਆਲੇ ਦੁਆਲੇ ਦੀ ਦੇਖੋ ਖੂਬਸੂਰਤੀ ਪੰਜਾਬ ਦੀ, ਚੜ੍ਹਦੇ ਪੰਜਾਬ ਦੀ ਖੂਬਸੂਰਤੀ, ਤੇ ਦੂਸਰੀ ਸਾਈਡ ਦੇ ਉੱਤੇ ਲਹਿੰਦਾ ਪੰਜਾਬ ਆ ਜੀ। ਦੇਖ ਸਕਦੇ ਹੋ ਪਿੰਡਾਂ ਦਾ ਰਸਤੇ ਕੱਚੇ ਆ।
People on the bus go up and down, up and down, up and down. The people on
ਦੋਸਤੋ ਦੇਖੋ, ਆਪਣੇ ਪਿੰਡ ਹਜ਼ਾਰਾ ਸਿੰਘ ਵਾਲਾ ਦੇ ਨਾਲ ਹੀ ਇਹ ਦੇਖੋ ਬਿਊਟੀ। ਆਹ ਦੇਖੋ, ਲੱਗਦਾ ਇਹ ਬਹੁਤ ਪੁਰਾਣੇ ਪਿੱਪਲ ਨੇ। ਆਹ ਦੇਖੋ ਜੀ, ਇਧਰੋਂ ਵੀ ਪਾਣੀ ਆਉਂਦਾ।
ਇਹ ਵੀ ਦਰਿਆ ਦੇ ਵਿੱਚੋਂ ਨਿਕਲ ਕੇ ਆਉਂਦਾ ਜੀ ਪਾਣੀ। ਇਸ ਟਾਈਮ ਤਾਂ ਹੁਣ ਬੰਦ ਕੀਤਾ ਹੋਇਆ। ਦੇਖੋ ਖੂਬਸੂਰਤੀ ਦੇਖੋ ਚੜ੍ਹਦੇ ਪੰਜਾਬ ਦੀ। ਬਹੁਤ ਸੋਹਣਾ ਲੱਗ ਰਿਹਾ ਜੀ ਘੁੰਮ ਕੇ ਆਹ ਪਿੰਡਾਂ ਦੇ ਵਿੱਚ ਆ ਕੇ। ਦੋਸਤੋ, ਸਾਹਮਣੇ ਆਲੂ ਬੀਜੇ ਹੋਏ ਨੇ ਤੇ ਇਹ ਕਿਸੇ ਬਾਬੇ ਦੀ ਜਗ੍ਹਾ ਬਣਾਈ ਹੋਈ ਆ। ਇਹ ਪੀਰਾਂ ਦੀ ਦਰਗਾਹ ਹੈ ਜੀ ਕੋਈ।
ਖੇਤ ਸਾਰੇ ਉੱਥੇ ਦੇ ਆ।
ਦੇਖ ਸਕਦੇ ਹੋ ਜੀ, ਆਪਾਂ ਆ ਗਏ ਬਿਲਕੁਲ ਤਾਰਾਂ ਦੇ ਕੋਲ। ਆਹ ਦੇਖ ਸਕਦੇ ਹੋ ਤੁਸੀਂ, ਇਹ ਬਾਰਡਰ ਦੀਆਂ ਤਾਰਾਂ, ਉਹ ਸਾਹਮਣੇ ਜੀ ਪਾਕਿਸਤਾਨ ਆ।
ਆਹ ਦੇਖੋ ਜੀ, ਆਹ ਸਾਰਾ ਅੱਗੇ ਪਾਕਿਸਤਾਨ ਆ।
ਆਹ ਦੇਖੋ, ਇੱਥੇ ਇਹਨਾਂ ਨੇ ਥੋੜ੍ਹੀ ਜਿਹੀ ਨਦੀ ਵੀ ਆ, ਪਾਣੀ ਵੀ ਛੱਡਿਆ ਹੋਇਆ, ਕੱਢਿਆ ਹੋਇਆ। ਉਹ ਦੂਰ ਤੱਕ ਦੇਖ ਸਕਦੇ ਹੋ ਤੁਸੀਂ, ਇਹ ਬਾਰਡਰ ਦੀਆਂ ਤਾਰਾਂ ਲੱਗੀਆਂ ਹੋਈਆਂ ਨੇ ਜੀ। ਉਹ ਸਾਹਮਣਲਾ ਜਿਹੜਾ ਹਿੱਸਾ ਦਿਖਦਾ ਤਾਰਾਂ ਤੋਂ ਪਰਲੇ ਪਾਸੇ ਜੋ ਹੈਗਾ, ਉਹ ਪਾਕਿਸਤਾਨ ਹੈ ਜੀ, ਲਹਿੰਦਾ ਪੰਜਾਬ। ਦੇਖੋ ਜੀ, ਉਹ ਸਾਹਮਣੇ ਆਪਣੇ ਯਾਰ ਫਲੈਗ, ਸੱਚੋ ਸਾਹਮਣੇ ਜੋ ਫਲੈਗ ਆ ਉਹ ਪਾਕਿਸਤਾਨ ਦਾ। ਆਹ ਸਾਹਮਣੇ ਦੇਖ ਸਕਦੇ ਹੋ। ਇਹ ਸਾਹਮਣੇ ਤਾਰਾਂ ਤੋਂ ਪਾਰ ਆਹ ਬਾਰਡਰ ਲਾਈਨ ਆ ਜੀ। ਦੇਖੋ, ਆਹ ਸਾਰਾ ਉੱਧਰ ਦੂਜੀ ਸਾਈਡ ਤੇ ਪਾਕਿਸਤਾਨ ਆ। ਦੋਸਤੋ, ਆ ਨਾਲ ਨਾਲ ਸਾਰੇ ਜੰਗਲ ਆ ਤੇ ਇਹ ਰਸਤਾ ਆਉਂਦਾ ਆਪਣੇ ਚੈੱਕ ਪੋਸਟ ਤੋਂ ਤੇ ਆਹ ਸਾਹਮਣੇ ਪਾਕਿਸਤਾਨ। ਆਹ ਦੇਖੋ ਦੋਸਤੋ, ਆਪਣੇ ਬਾਰਡਰ ਦੇ ਨਾਲ ਨਾਲ ਖੂਬਸੂਰਤੀ। ਆਹ ਦੇਖੋ, ਪਾਣੀ ਇੱਥੇ ਖੜਾ, ਮੀਂਹ ਦਾ ਪਾਣੀ ਆ, ਪਰ ਕਿੰਨਾ ਸੋਹਣਾ ਲੱਗਦਾ ਇੱਥੇ ਦੇਖ ਕੇ, ਜੀ ਲੱਗਦਾ ਜੀ। ਆਹ ਦੇਖ ਸਕਦੇ ਹੋ ਤੁਸੀਂ। ਤੇ ਆਹ ਨਾਲ ਨਾਲ ਬਾਰਡਰ ਦੇ ਬਿਲਕੁਲ ਤਾਰਾਂ ਦੇ ਨਾਲ ਨਾਲ ਦਾ ਰਸਤਾ ਆ ਇਹ। ਆਪਾਂ ਬਿਲਕੁਲ ਨੇੜੇ ਆ ਗਏ।
ਉਹ ਸਾਹਮਣੇ ਦੇਖੋ ਜੀ, ਆ ਹੈਗਾ ਉਹੀ ਪਾਣੀ ਆ ਰਿਹਾ ਦੇਖੋ। ਤੇ ਆਹ ਦੇਖੋ ਤੁਸੀਂ, ਉਹ ਸਾਹਮਣੇ ਵੀ ਮਾੜੀ ਮੋਟੀ ਚੈੱਕ ਪੋਸਟ ਬਣਾਈ ਆ ਤੇ ਉਹ ਤਾਰਾਂ ਨੇ ਲੱਗੀਆਂ ਹੋਈਆਂ ਦੇਖੋ ਜੀ ਬਾਰਡਰ ਲਾਈਨ ਦੀਆਂ। ਇੱਕ ਸਾਈਡ ਤੇ ਪਾਕਿਸਤਾਨ ਦੀਆਂ ਤਾਰਾਂ ਲੱਗੀਆਂ ਤੇ ਦੂਜੀ ਸਾਈਡ ਦੇ ਉੱਤੇ ਇੰਡੀਆ ਦੀਆਂ, ਉਹ ਦੇਖ ਸਕਦੇ ਹੋ। ਆਹ ਦੇਖ ਸਕਦੇ ਹੋ ਤੁਸੀਂ, ਉਹ ਸਾਹਮਣੇ ਦੇਖ ਸਕਦੇ ਹੋ ਨੇੜੇ ਨੇੜੇ ਬਾਰਡਰ।
ਉਹ ਦੇਖੋ ਤਾਰ ਟੁੱਟੀ ਹੋਈ।
ਆਹ ਪਾਣੀ ਨਾਲ ਇੱਥੇ ਕੀਤਾ ਹੋਇਆ ਇਹਨਾਂ ਨੇ। ਖੂਬਸੂਰਤੀ ਦੇਖੋ ਜੀ ਬਾਰਡਰ ਲਾਈਨ ਦੀ, ਬਾਰਡਰ ਦੇ ਬਿਲਕੁਲ ਕੋਲ ਆ। ਤੇ ਦੇਖੋ ਤੁਸੀਂ ਬਾਰਡਰ ਦੀ ਖੂਬਸੂਰਤੀ, ਤੇ ਮਜ਼ਾ ਆ ਰਿਹਾ ਜੀ ਘੁੰਮਣ ਦਾ ਸਾਨੂੰ ਇੱਥੇ ਕਾਫੀ। ਉਹ ਪਾਕਿਸਤਾਨ ਵਾਲਿਆਂ ਦੀ ਖੇਤੀ ਹੋ ਰਹੀ ਆ, ਟਰੈਕਟਰ ਉਹਨਾਂ ਦਾ ਚੱਲ ਰਿਹਾ, ਦਿਖਾਉਂਦੇ ਆ ਤੁਹਾਨੂੰ। ਉਹ ਸਾਹਮਣੇ ਦੇਖੋ ਟਰੈਕਟਰ ਜਾ ਰਿਹਾ, ਇਹ ਇਹ ਪਾਕਿਸਤਾਨ ਸਾਈਡ ਦੇ ਉੱਤੇ ਆ। ਦੋਸਤੋ, ਆਪਾਂ ਆ ਗਏ ਹੈਗੇ ਆ ਜੀ ਵਾਪਸ ਬਾਰਡਰ ਤੋਂ ਹੋ ਕੇ, ਤੇ ਬਾਕੀ ਤੁਹਾਨੂੰ ਹੋਰ ਕੋਈ ਜਗ੍ਹਾ ਦਿਖਾਉਣੇ ਆ ਫਿਰੋਜ਼ਪੁਰ ਦੇ ਏਰੀਏ ਦੀ, ਚੱਲਦੇ ਆ।